ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਸਵਾਗਤ ਹੈ ਸੰਧੂ ਕਲਚਰਲ ਬੁਟੀਕ ਤੇ ਤੇ Harmeet Arshdeep ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾਵਾਂਗੀ, ਪਸ਼ਮੀਨੇ ਦੇ ਸੂਟ ਨੇ ਤੇ ਉਹਨਾਂ ਦੇ ਉੱਪਰ ਜਿਹੜਾ ਕਿ ਆਪਾਂ ਮਸ਼ੀਨ ਐਮਬ੍ਰੋਇਡਰੀ ਕਰਾਈ ਹੋਈ ਆ। ਤੇ ਆਜੋ ਤੁਸੀਂ ਚੈੱਕ ਕਰੋ, ਬੜੇ ਸੋਹਣੇ ਸੋਹਣੇ ਜਿਹੇ ਸੂਟ ਆ। ਪਹਿਲਾਂ ਮੈਂ ਤੁਹਾਨੂੰ ਆਹ ਬਦਾਮੀ ਜਿਹੀ ਸ਼ੇਡ ਦੇ ਉੱਪਰ ਦਿਖਾਉਣ ਲੱਗੀ ਆ ਵਰਕ ਹੋਇਆ। ਆ ਚੈੱਕ ਕਰੋ ਜੀ, ਬਹੁਤ ਸੋਹਣਾ ਇਹਦਾ ਨੈਕ ਬਣਿਆ ਹੋਇਆ ਆ, ਨਾਲ ਜਿਹੜੀਆਂ ਲੰਬੀਆਂ ਛੜੀਆਂ ਗਈਆਂ ਹੋਈਆਂ ਨੇ ਇਸਦੇ। ਆ ਚੈੱਕ ਕਰੋ, ਠੀਕ ਹੈ ਜੀ। ਤੇ ਆਹ ਇਸ ਦੀਆਂ ਜਿਹੜੀਆਂ ਉਹ ਆਰਮਸ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ। ਆਹ ਦੇਖੋ, ਆਹ ਇਹਦੀਆਂ ਆਰਮਸ ਬਣੀਆਂ ਹੋਈਆਂ ਨੇ। ਤੇ ਇਹ ਸੂਟ ਆਪਣੇ ਕੋਲੇ ਹੈਗਾ ਵਾ ਜੀ 2700 ਦੀ ਰੇਂਜ ਵਿੱਚ, ਤੇ ਸ਼ੇਡ ਹਜੇ ਆਪਣੇ ਕੋਲੇ ਇਹੀ ਸਿੰਗਲ ਅਵੇਲੇਬਲ ਆ ਇਹਦੇ ਵਿੱਚ। ਤੇ ਜਿਹਨੇ ਵੀ ਲੈਣਾ ਹੋਵੇ ਉਹ ਆਪਣੇ ਕੋਲੇ ਆਨਲਾਈਨ ਵੀ ਮੰਗਵਾ ਸਕਦਾ ਆ ਇਹ ਵਾਲਾ ਸੂਟ। ਇੱਕ ਆਹ ਲੈਮਨ ਦੇ ਵਿੱਚ, ਲੈਮਨ ਸ਼ੇਡ ਦੇ ਵਿੱਚ ਆਪਾਂ ਰੈਡੀ ਕੀਤਾ, ਬੜਾ ਹੀ ਪਿਆਰਾ ਜਿਹਾ ਵਰਕ ਹੈ ਇਹਦੇ ਤੇ, ਤੁਸੀਂ ਚੈੱਕ ਕਰੋ। ਪੂਰਾ ਨੈਕ ਜਿਹੜਾ ਇਹਦਾ ਉਹ ਹੈਵੀ ਦੇ ਵਿੱਚ ਆਪਾਂ ਬਣਾਇਆ ਹੋਇਆ ਆ, ਠੀਕ ਹੈ ਜੀ। ਤੇ ਇਦਾਂ ਜਿਹੜੀਆਂ ਇਹਦੀਆਂ ਆਰਮਸ ਵੀ ਬਣੀਆਂ ਹੋਈਆਂ ਆ। ਆਹ ਦੇਖੋ, ਆਰਮਸ ਵੀ ਬਹੁਤ ਪਿਆਰੀਆਂ ਇਹਦੀਆਂ ਬਣੀਆਂ ਹੋਈਆਂ ਵਾ। ਆਹ ਤੁਸੀਂ ਚੈੱਕ ਕਰ ਸਕਦੇ ਆ। ਆਹ ਦੇਖੋ, ਆਹ ਇਹਦੀਆਂ ਆਰਮਸ ਬਣੀਆਂ ਹੋਈਆਂ ਵਾ। ਤੇ ਇਹਦੇ ਵਿੱਚ ਆਪਾਂ ਇੱਕ ਹੋਰ ਸ਼ੇਡ ਰੈਡੀ ਕੀਤੀ ਆ, ਲਾਈਕ ਜਿੱਦਾਂ ਇਹ ਡਾਰਕ ਕੀਤੀ ਆ ਤੇ ਇੱਕ ਨਾਲ ਇਹਦੇ ਆਪਾਂ ਲਾਈਟ ਸ਼ੇਡ ਰੈਡੀ ਕੀਤੀ ਆ, ਇਹ ਵਾਲੀ ਗ੍ਰੇ ਸ਼ੇਡ। ਤੇ ਇਹ ਆਪਣੇ ਕੋਲੇ ਇਹ ਵੀ ਸੂਟ ਹੈਗਾ ਵਾ 2500 ਦੀ ਰੇਂਜ ਵਿੱਚ, ਤੇ ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਆ। ਇਹਦੇ ਵਿੱਚ ਆਪਣੇ ਕੋਲੇ ਆਹ ਦੋਨੋਂ ਸ਼ੇਡਸ ਅਵੇਲੇਬਲ ਹੈਗੀਆਂ ਨੇ। ਇਹ ਵੀ ਬਹੁਤ ਪਿਆਰਾ ਸੂਟ ਹੈ, ਇਹਦਾ ਜਿਹੜਾ ਕਿ ਆਪਾਂ ਸਿੰਪਲ ਘੇਰਾ ਬਣਾਇਆ ਹੋਇਆ ਆ ਤੇ ਨਾਲ ਜਿਹੜੀਆਂ ਇਹਦੀਆਂ ਆਪਾਂ ਆਰਮਸ ਰੈਡੀ ਕੀਤੀਆਂ ਹੋਈਆਂ ਆ। ਆਹ ਦੇਖੋ ਜੀ, ਦੋ ਕਲਰ ਦਾ ਜਿਹੜਾ ਥ੍ਰੈਡ ਯੂਜ਼ ਕੀਤਾ ਆ ਆਪਾਂ ਇਹਦੇ ਵਿੱਚ, ਘੇਰਾ ਪੂਰਾ ਵਧੀਆ ਬਣਿਆ ਹੋਇਆ ਆ, ਠੀਕ ਆ। ਤੇ ਆਹ ਨਾਲ ਇਹਦੀਆਂ ਆਰਮਸ ਵੀ ਜਿਹੜੀਆਂ ਪੂਰੀਆਂ ਘੇਰੇ ਵਾਂਗੂ ਹੀ ਬਣਾਈਆਂ ਹੋਈਆਂ ਨੇ ਆਪਾਂ। ਇੱਕ ਆਪਣੇ ਇਹਦੇ ਵਿੱਚ ਆਹ ਸ਼ੇਡ ਹੈਗੀ ਆ ਤੇ ਇੱਕ ਆਪਣੇ ਕੋਲੇ ਇਹ ਟੋਨ ਇਹਦੇ ਵਿੱਚ ਅਵੇਲੇਬਲ ਹੈਗੀ ਆ। ਤੇ ਇਹ ਵੀ ਆਪਣੇ ਕੋਲੇ ਤੁਹਾਨੂੰ ਮਿਲੂਗਾ ਸੂਟ ਜੀ 2500 ਦੀ ਰੇਂਜ ਵਿੱਚ। ਇਹ ਦੋਨੋਂ ਸ਼ੇਡਸ ਆਪਣੇ ਕੋਲੇ ਅਵੇਲੇਬਲ ਨੇ। ਤੇ ਬਾਕੀ ਜੇ ਤੁਸੀਂ ਕੋਈ ਵੀ ਕਲਰ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦਾ ਆ, ਹਨਾ, ਤੇ ਤੁਸੀਂ ਸਾਨੂੰ ਆਪਣੀ ਕਲਰ ਸ਼ੇਡ ਜਿਹੜੀ ਆ ਉਹ ਦੱਸ ਸਕਦੇ ਆ ਤੇ ਤੁਹਾਨੂੰ ਸੂਟ ਰੈਡੀ ਹੋਏ ਮਿਲ ਜਾਣਗੇ ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਹੈਗੇ ਆ। ਤੇ ਇਹ ਸਾਰੇ ਪਸ਼ਮੀਨੇ ਦੇ ਸੂਟ ਨੇ। ਬਲੈਕ ਸ਼ੇਡ ਦੇ ਉੱਪਰ ਰੈਡੀ ਕੀਤਾ ਹੋਇਆ ਆ, ਬਹੁਤ ਸੋਹਣਾ ਨਿੱਕੀ ਨਿੱਕੀ ਬੂਟੀ ਵਾਲਾ ਆ, ਤੁਸੀਂ ਚੈੱਕ ਕਰ ਸਕਦੇ ਆ। ਆ ਦੇਖੋ, ਸਾਰੇ ਨਿੱਕੀ ਨਿੱਕੀ ਜਿਹੜੀ ਆ ਬੂਟੀ ਪਈ ਹੋਈ ਆ ਸਾਰੀ ਸ਼ਰਟ ਦੇ ਉੱਪਰ। ਤੇ ਨੀਚੇ ਇਹਦੇ ਜਿਹੜਾ ਹੈਗਾ ਆ ਘੇਰਾ, ਉਹ ਵੀ ਆਪਾਂ ਸਿੰਪਲ ਜਿਹਾ ਨਿੱਕੇ ਨਿੱਕੇ ਜਿਹੇ ਬੂਟੀ ਦੇ ਵਿੱਚ ਆਪਾਂ ਉਹ ਰੈਡੀ ਕੀਤਾ ਹੋਇਆ ਆ। ਤੇ ਜਿਹੜੀਆਂ ਇਹਦੀਆਂ ਆਰਮਸ ਹੈਗੀਆਂ ਵਾ, ਉਹ ਵੀ ਲਾਈਕ ਘੇਰੇ ਦੀ ਤਰ੍ਹਾਂ ਆਪਾਂ ਜਿਹੜੀ ਰੈਡੀ ਕੀਤੀ ਹੋਈ ਆ। ਆ ਤੁਸੀਂ ਚੈੱਕ ਕਰ ਸਕਦੇ ਆ, ਆਹ ਦੇਖੋ ਜੀ। ਤੇ ਇਹ ਵੀ ਆਪਣੇ ਕੋਲੇ 2500 ਦੀ ਰੇਂਜ ਵਿੱਚ ਹੀ ਆ। ਇਹਨਾਂ ਕਿਸੇ ਸੂਟ ਦੇ ਨਾਲ ਦੁਪੱਟਾ ਨਹੀਂ ਹੈਗਾ, ਨਾ ਹੀ ਸਟਾਲ ਹੈਗਾ ਵਾ। ਉਹ ਤੁਸੀਂ ਆਪਣੀ ਚੋਇਸ ਤੇ ਜੋ ਵੀ ਬਣਾਉਣਾ ਤੁਸੀਂ ਬਣਾ ਸਕਦੇ ਆ, ਠੀਕ ਹੈ ਜੀ। ਤੇ ਇਹ ਅੱਜ ਸੀਗੀ ਆਪਣੀ ਪਸ਼ਮੀਨੇ ਦੇ ਵਰਕ ਵਾਲੀ ਕਲੈਕਸ਼ਨ। ਤੇ ਹੁਣ ਮੈਂ ਤੁਹਾਨੂੰ ਕੁਝ ਜਿਹੜੇ ਪ੍ਰਿੰਟਡ ਸੂਟ ਆ, ਉਹ ਵੀ ਦਿਖਾ ਦਿੰਦੀ ਆ। ਇੱਕ ਆ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟਡ ਸੂਟ ਆ, ਠੀਕ ਹੈ ਜੀ। ਇਹ ਆਪਣੇ ਕੋਲੇ ਹੈਗਾ ਆ 1500 ਦੀ ਰੇਂਜ ਵਿੱਚ ਤੇ ਇਹ ਵੀ ਵਿਦਆਊਟ ਦੁਪੱਟਾ, ਵਿਦਆਊਟ ਸਟਾਲ ਨੇ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਆ, ਉਹ ਵੀ ਬਹੁਤ ਸੋਹਣੀ ਲਾਈਟ ਜਿਹੀ ਸ਼ੇਡ ਆ, ਕੋਈ ਵੀ ਵੇਅਰ ਕਰ ਸਕਦਾ ਆ। ਆ ਦੇਖੋ ਜੀ, ਇਹ ਮੈਚਿੰਗ ਆ, ਇਹਦੇ ਨਾਲ ਹੈਗੀ ਆ ਸ਼ਰਟ ਪ੍ਰਿੰਟਡ ਤੇ ਫਲਾਵਰਸ ਵਾਲੀ, ਤੇ ਬਾਟਮ ਆਪਣੇ ਕੋਲੇ ਇਹ ਹੈਗੀ ਆ। ਇਹ ਬਾਟਮ ਵੀ ਪ੍ਰਿੰਟਡ ਆ, ਬਟ ਬਹੁਤ ਹੀ ਸਮਾਲ ਜਿਹਾ ਪ੍ਰਿੰਟ ਆ ਇਹ ਵਾਲਾ। ਤੇ ਇਹ ਵੀ ਤੁਸੀਂ ਕੋਈ ਵੀ ਜਣਾ ਲੈ ਕੇ ਜਾ ਸਕਦਾ ਆਪਣੇ ਕੋਲੇ, ਠੀਕ ਹੈ ਜੀ। ਤੇ ਇਹ ਵੀ ਆਪਣੇ ਕੋਲੇ 1500 ਦੀ ਰੇਂਜ ਵਿੱਚ ਆ, ਸਿੰਗਲ ਸ਼ੇਡ ਆ। ਇੱਕ ਆਪਣੇ ਕੋਲੇ ਆ ਤੁਸੀਂ ਚੈੱਕ ਕਰੋ, ਇਹ ਵੀ ਆਪਣੇ ਕੋਲੇ 1500 ਦੀ ਰੇਂਜ ਵਿੱਚ ਆ, ਬਹੁਤ ਪਿਆਰਾ ਜਿਹਾ ਇਹ ਵੀ ਪ੍ਰਿੰਟ ਆ। ਆ ਚੈੱਕ ਕਰੋ ਜੀ, ਇਹ ਵੀ ਸਿੰਗਲ ਆ ਆਪਣੇ ਕੋਲੇ। ਇਹਦੇ ਨਾਲ ਲਾਈਕ ਘਰੇ ਵੀ ਪਏ ਹੁੰਦੇ ਆ ਬਲੈਕ ਗ੍ਰੇ ਸ਼ਾਲ ਹਨਾ, ਤੁਸੀਂ ਕੋਈ ਵੀ ਇਹਨਾਂ ਦੇ ਨਾਲ ਉਹ ਲੈ ਸਕਦੇ ਆ ਤੇ ਬਹੁਤ ਜ਼ਿਆਦਾ ਸੋਹਣਾ ਆ ਇਹ ਵੀ। ਤੇ ਬਸ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਇਹੀ ਸੀਗੇ ਪਸ਼ਮੀਨੇ ਦੇ ਸੂਟ ਤੇ ਕੁਛ ਲਾਈਕ ਆਪਣੇ ਜਿੱਦਾਂ ਹੁਣ ਹੈਂਡ ਐਮਬ੍ਰੋਇਡਰੀ ਵਾਲੇ ਸੂਟ ਆ ਹਨਾ, ਉਹ ਵੀ ਰੈਡੀ ਹੋ ਰਹੇ ਆ, ਕੁਛ ਤੇ ਦੁਪੱਟੇ ਪੈਂਡਿੰਗ ਪਏ ਆ। ਮੈਂ ਤੁਹਾਨੂੰ ਥੋੜਾ ਜਿਹਾ ਦਿਖਾਉਣੀ ਆ ਸੂਟ। ਆ ਦੇਖੋ, ਜਿਵੇਂ ਆਹ ਸੂਟ ਆ ਆਪਣੇ ਰੈਡੀ ਹੁੰਦੇ ਪਏ ਆ, ਬਹੁਤ ਹੀ ਪਿਆਰੇ ਸੂਟ ਆ। ਇਹਨਾਂ ਦਾ ਆਪਾਂ ਵਲੌਗ ਜਿਹੜਾ ਸਪੈਸ਼ਲੀ ਇੱਕ ਦਿਨ ਪਾਵਾਂਗੇ, ਤੇ ਕਿਉਂਕਿ ਹਜੇ ਇਹਨਾਂ ਦੇ ਦੁਪੱਟੇ ਰੈਡੀ ਹੋ ਰਹੇ ਆ। ਜਿਸ ਦਿਨ ਬਸ ਇਹਨਾਂ ਦੇ ਦੁਪੱਟੇ ਰੈਡੀ ਹੋ ਗਏ ਤੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ। ਏਦਾਂ ਬਹੁਤ ਹੀ ਪਿਆਰੀਆਂ ਪਿਆਰੀਆਂ ਜਿਹੀਆਂ ਜਿਹੜੀਆਂ ਚੀਜ਼ਾਂ ਵਾ, ਉਹ ਰੈਡੀ ਕੀਤੀਆਂ ਆ। ਇਹ ਹੈਗਾ ਜੀ ਫਰੰਟ ਸਾਈਡ ਆ, ਤੁਸੀਂ ਦੇਖ ਸਕਦੇ ਆ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਵਰਕ ਹੋਇਆ ਹੈ ਇਹਦੇ ਤੇ, ਚੈੱਕ ਕਰੋ ਤੁਸੀਂ। ਤੇ ਇਹਦੇ ਆਪਾਂ ਇਦਾਂ ਹੀ ਆ ਦੇਖੋ ਬੈਕ ਸਾਈਡ ਤੇ ਵੀ ਵਰਕ ਕੀਤਾ ਹੋਇਆ ਆ ਤੇ ਇੱਧਰ ਇਹਦੀਆਂ ਆਰਮਸ ਬਣੀਆਂ ਹੋਈਆਂ। ਬਾਕੀ ਤੁਹਾਨੂੰ ਆਪਾਂ ਪ੍ਰੋਪਰ ਜਿਹੜਾ ਹੈ ਨਾ ਉਹ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਨਾਲ ਦੁਪੱਟੇ ਵੀ ਰੈਡੀ ਹੋਏ, ਸਾਰਾ ਕੁਝ ਹੀ ਤੁਹਾਨੂੰ ਜਿਹੜਾ ਆਪਾਂ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਬੜੇ ਸੋਹਣੇ ਸੋਹਣੇ ਜਿਹੜੇ ਸੂਟ ਆਪਾਂ ਰੈਡੀ ਕੀਤੇ ਹੋਏ ਆ। Thank you so ਮੱਚ ਜੀ। ਵੱਧ ਤੋਂ ਵੱਧ ਜਿਹੜੀ ਸਾਡੀ ਵੀਡੀਓ ਉਹਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਬਾਕੀ ਜਿੱਦਾਂ ਦੇ ਤੁਸੀਂ ਸੂਟ ਚਾਹੁੰਦੇ ਆ, ਤੁਹਾਨੂੰ ਉਦਾਂ ਦੇ ਸੂਟ ਵੀ ਆਪਾਂ ਰੈਡੀ ਕਰਕੇ ਦਵਾਂਗੇ, ਲਹਿੰਗੇ ਵਗੈਰਾ ਜੋ ਕੁਝ ਵੀ ਚਾਹੁੰਦੇ ਆ। ਬਾਕੀ ਸਾਡੇ ਕੋਲੋਂ ਜਿਹੜੇ ਲਹਿੰਗੇ ਆ ਉਹ ਰੈਂਟ ਤੇ ਵੀ ਮਿਲਦੇ ਹੈਗੇ ਆ। ਕਿਸੇ ਨੇ ਵੀ ਹਨਾ ਕੋਈ ਪਾਰਟੀ ਦੇ ਲਈ ਲਹਿੰਗਾ ਬੁੱਕ ਕਰਵਾਉਣਾ ਵਾ, ਤੁਸੀਂ ਸਾਡੇ ਕੋਲ ਆਣ ਕੇ ਬੁੱਕ ਕਰਵਾ ਸਕਦੇ ਆ। ਤੇ ਗਾਊਨਸ ਵੀ ਸਾਡੇ ਕੋਲ ਅਵੇਲੇਬਲ ਆ, ਬਟ ਗਾਊਨ ਦੇ ਵਿੱਚ ਸਾਡੇ ਕੋਲ ਜ਼ਿਆਦਾ ਵੈਰਾਈਟੀ ਨਹੀਂ ਹੈਗੀ।
ਗਾਊਨ ਦੇ ਵਿੱਚ ਸਿਰਫ ਅਸੀਂ ਦੋ ਪੀਸ ਹੀ ਰੱਖੇ ਹੋਏ ਆ। ਤੇ ਲਹਿੰਗੇ ਇਦਾਂ ਕਿ ਲਹਿੰਗੇ ਲਾਈਕ ਡੇ ਬਾਈ ਡੇ ਹਨਾ, ਕੁਛ ਨਾ ਕੁਛ ਜੋ ਸਾਨੂੰ ਲਾਈਕ ਲੱਗਦਾ ਹੈਗਾ, ਅਸੀਂ ਉਹ ਇਹਨਾਂ ਦੇ ਵਿੱਚ ਐਡ ਵੀ ਕਰਦੇ ਹੈਗੇ ਆ। ਬਾਕੀ ਆਪਣੇ ਕੋਲੇ ਜੁਐਲਰੀ ਵੀ ਮਿਲਦੀ ਹੈਗੀ ਆ। ਜੁਐਲਰੀ ਵੀ ਅਸੀਂ ਜਿੰਨੀ ਵੀ ਸਾਡੇ ਜਿਹੜੇ ਬ੍ਰਾਈਡਲ ਲਹਿੰਗੇ ਜਾਂਦੇ ਹੈਗੇ ਆ, ਅਸੀਂ ਉਹਨਾਂ ਦੇ ਨਾਲ ਜੁਐਲਰੀ ਆਪਣੀ ਖੁਦ ਪ੍ਰੋਵਾਈਡ ਕਰਦੇ ਹੈਗੇ ਆ। ਜੁਐਲਰੀ ਦਾ ਕੋਈ ਵੀ ਐਕਸਟਰਾ ਚਾਰਜਸ ਨਹੀਂ ਹੁੰਦੇ ਹੈਗੇ ਵਿੱਚ, ਉਹ ਲਹਿੰਗੇ ਦੇ ਨਾਲ ਹੀ ਅਸੀਂ ਦਿੰਦੇ ਹੈਗੇ ਆ। ਨਹੀਂ ਤੇ ਤੁਸੀਂ ਜਿੱਥੇ ਵੀ ਜਾਓਗੇ, ਤੁਹਾਨੂੰ ਲਹਿੰਗੇ ਦੀ ਕੋਸਟ ਅਲੱਗ ਦਿੱਤੀ ਜਾਂਦੀ ਆ, ਹਨਾ ਜੀ, ਤੇ ਜੁਐਲਰੀ ਦੀ ਅਲੱਗ। ਬਟ ਅਸੀਂ ਦੋਨੋਂ ਚੀਜ਼ਾਂ ਜੀ ਆਪ ਹੀ ਦਿੰਦੇ ਹੈਗੇ ਆ, ਲਹਿੰਗਾ ਤੇ ਪਲੱਸ ਜੁਐਲਰੀ। ਤੇ thank you so ਮੱਚ। ਜ਼ਿਆਦਾ ਤੋਂ ਜ਼ਿਆਦਾ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ।